ਚੱਲ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੀ ਹੋ ਗਈ ਸੀ ਸੁਲਤਾਨਾ ਬਿਮਾਰ, ਤੇ ਉਹਦਾ ਹੁਣ ਲੱਗਿਆ ਸੀ ਟ੍ਰੀਟਮੈਂਟ ਕਰਨ। ਤੇ ਇਹ ਨਾ ਬੁਖਾਰ ਚੜ੍ਹ ਗਿਆ ਸੀ ਇਹਨੂੰ, ਤੇ ਥੋੜ੍ਹਾ ਜਿਹਾ ਲੱਤਾਂ ਜਿਹੀਆਂ ਘੜੀਸ ਘੜੀਸ ਤੁਰਦੀ ਸੀ। ਤੇ ਉਹਦਾ ਹੁਣ ਆਪਾਂ ਟ੍ਰੀਟਮੈਂਟ ਦਾ ਦਿੰਦੇ ਆ ਇਹਨੂੰ। ਤੇ ਇਹ ਬਾਈ ਸਾਰਾ ਜਿਹੜਾ ਮੰਨ ਲਾ ਉਹ ਹੈਗਾ ਬਿਮਾਰ ਹੋਈ ਆ, ਇਹ ਹੋਈ ਆ ਮੌਸਮ ਕਰਕੇ। ਮੰਨ ਲਾ ਵੀ ਮੌਸਮ ਇੱਕਦਮ ਠੰਡਾ ਹੋ ਜਾਂਦਾ, ਇੱਕਦਮ ਥੋੜ੍ਹਾ ਜਿਹਾ ਗਰਮ ਹੋ ਜਾਂਦਾ, ਤਾਂ ਉਹਦਾ ਕਰਕੇ ਇਹ ਮੰਨ ਲਾ ਬਿਮਾਰ ਹੋ ਗਈ, ਹੁਣ ਇਹਨੂੰ ਬੁਖਾਰ ਚੜ੍ਹ ਗਿਆ। ਤੇ ਇਹ ਚੀਜ਼ਾਂ ਦਾ ਮੰਨ ਲਾ ਵੀ ਕੇਅਰ ਕਰਨੀ ਬਹੁਤ ਜ਼ਰੂਰੀ ਆ, ਹਨਾ। ਆਪਾਂ ਕਰਦੇ ਆ ਅਣਗਹਿਲੀ ਕਰ ਦਿੰਦੇ ਹੈਗੇ ਇਹ ਕੰਮ 'ਚ ਵੀ ਚੱਲ ਕੋਈ ਨਾ ਗਰਮੀ ਹੈਗੀ ਆ, ਬੱਚਿਆਂ ਨੂੰ ਵੀ ਆਪਾਂ ਬਾਹਰ ਬੰਨ੍ਹ ਦਿੰਦੇ ਆ। ਸਾਡੀਆਂ ਵੀ ਅਸੀਂ ਪਰਸੋਂ ਬਾਹਰ ਰਹਿ ਗਈਆਂ ਕੱਟੀਆਂ, ਇੱਥੇ ਸੀਗੀਆਂ, ਵੀ ਚਲੋ ਕੋਈ ਨਾ ਗਰਮੀ ਹੈਗੀ ਆ ਨਾ, ਵੀ ਚੱਲ ਬਾਹਰ ਉਹ ਕਰ ਦਿੰਦੇ ਆ, ਛੱਡਤੀਆਂ ਇੱਧਰ ਵੀ ਫਿਰਦੀਆਂ ਰਹਿੰਦੇ ਕੋਈ ਨਾ। ਤੇ ਰਾਤ ਨੂੰ ਠੰਡ ਸੀਗੀ, ਠੰਡ ਦਾ ਕਰਕੇ ਇਹ ਮੰਨ ਗਈ ਬੁਖਾਰ। ਕੱਲ੍ਹ ਵੀ ਮੰਨ ਲਾ ਦਵਾਈ ਦਿੱਤੀ ਤੇ ਕੱਲ੍ਹ ਕੁਛ ਨੂੰ ਫਰਕ ਪਿਆ, ਤੇ ਅੱਜ ਦੁਬਾਰੇ ਇਹਨੂੰ ਹੁਣ ਆਹ ਗੋਲੀਆਂ ਲਿਆਂਦੀਆਂ ਮੈਂ ਇਹਦੇ ਵਾਸਤੇ, ਉਹ ਦੇਣ ਲੱਗਿਆ ਇਹਨੂੰ ਹੁਣ। ਇਹ ਚੀਜ਼ ਦਾ ਮੰਨ ਲਾ ਵੀ ਗੌਰ ਰੱਖੋ ਹਨਾ, ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਆ, ਗੰਦਾ, ਤੇ ਇਹਦੇ ਨਾਲ ਮੰਨ ਲਾ ਕਟਰੂ ਵੀ ਆ, ਮੱਝਾਂ ਨੂੰ ਵੀ, ਮੱਝਾਂ 'ਚ ਵੀ ਮੰਨ ਲਾ ਵੀ ਬੁਖਾਰ ਦੀ ਸਮੱਸਿਆ ਵੱਧ ਆ ਰਹੀ ਆ ਤੇ ਕਟਰੂਆਂ 'ਚ ਵੀ। ਹੁਣ ਇਹਨੂੰ ਦਿੰਦੇ ਅਸੀਂ ਗੋਲੀਆਂ। ਆਪਾਂ ਨੂੰ ਐ ਹੋ ਜਾਂਦਾ ਹਨਾ ਵੀ ਮੰਨ ਲਾ ਵੀ ਦੂਸਰਾ ਵੀ ਆਹ ਮੌਸਮ ਚੱਲ ਸਹੀ ਆ, ਵੀ ਚਲੋ ਕੋਈ ਚੱਕਰ ਨਹੀਂ, ਆਪਾਂ ਮੰਨ ਲਾ ਕਟਰੂ ਨੂੰ ਅਣਗਹਿਲੀ ਵਰਤ ਜਾਂਦੇ ਆਪਾਂ ਆਪਦੀ, ਵੀ ਚੱਲ ਕੋਈ ਨਾ ਇੰਨੀ ਕੁ ਠੰਡ ਨਾਲ ਕੀ ਹੁੰਦਾ, ਪਰ ਕਟਰੂ ਛੋਟੇ ਮੰਨ ਲਾ ਵੀ ਇਹ ਚੀਜ਼ ਨੂੰ ਇੰਨੀ ਕੁ ਠੰਡ ਨਹੀਂ ਮੰਨ ਜਾਂਦੇ ਹੈਗੇ। ਹੁਣ ਅਸੀਂ ਕੱਲ੍ਹ ਦੇ ਇਹਨੂੰ ਅੰਦਰ ਕਰਨ ਲੱਗੇ ਆ ਵੀ ਚੱਲ ਵੀ ਠੰਡ ਆ ਗਈ ਆ ਨਾ ਰਾਤ ਨੂੰ, ਦਿਨੇ ਦਿਨੇ ਇਹਨੂੰ ਅਸੀਂ ਬਾਹਰ ਕੱਢ ਦਿੰਦੇ ਇੱਥੇ ਤੇ ਰਾਤ ਨੂੰ ਅੰਦਰ ਹੁੰਦੀਆਂ ਹੁਣ। ਪਰਸੋਂ ਅਸੀਂ ਰਾਤ ਨੂੰ ਅੰਦਰ ਕਰਨੀਆਂ ਉਹ ਕਰਕੇ ਵੀ ਚੱਲ ਕੋਈ ਨਾ ਗਰਮੀ ਹੈਗੀ, ਤਾਂ ਉਹਦਾ ਕਰਕੇ ਉਸੇ ਰਾਤ ਹੀ ਮਤਲਬ ਬੁਖਾਰ ਚੜ੍ਹ ਗਿਆ ਇਹਨੂੰ। ਹੁਣ ਇਹ ਚੀਜ਼ ਦਾ ਵੱਧ ਗੌਰ ਰੱਖੋ, ਮੰਨ ਲਾ ਖਾਸ ਕਰਕੇ ਕਟਰੂਆਂ ਦੀ ਵੀ ਰਾਤ ਨੂੰ ਤਕਰੀਬਨ ਇਹਨੂੰ ਅੰਦਰ ਕਰਿਆ ਹੀ ਕਰੋ ਹਜੇ, ਜਿੰਨਾ ਚਿਰ ਮੰਨ ਲਾ ਮੌਸਮ ਸਹੀ ਨਹੀਂ ਹੁੰਦਾ। ਹੁਣ ਮੌਸਮ ਥੋੜ੍ਹਾ ਜਿਹਾ ਠੰਡ ਕਿਤੇ ਵੱਧ ਜਾਂਦੀ ਹੈ, ਕਿਤੇ ਘੱਟ ਜਾਂਦੀ ਆ। ਸਾਡੇ ਆਹ ਦੋ ਕੱਟੀਆਂ ਸੀਗੀਆਂ, ਦੂਜੀ ਕਿੱਧਰ ਗਈ ਓਏ?
ਅੰਦਰ ਬੰਨ੍ਹਤੀ।
ਅੰਦਰ ਬੰਨ੍ਹਤੀ, ਹਾਂ, ਉਹਨੂੰ ਵੀ ਦੇਣੀ ਆ ਥੋੜ੍ਹੀ ਅੱਧੀ ਗੋਲੀ। ਤੇ ਦੋਨੇ ਕੱਟੀਆਂ ਨੂੰ ਬੁਖਾਰ ਹੋ ਗਿਆ ਸਾਡੀਆਂ ਨੂੰ। ਮੱਝਾਂ 'ਚ ਵੀ ਹੈਗੀ ਇਹ ਪ੍ਰੋਬਲਮ, ਪਰ ਕਟਰੂਆਂ ਨੂੰ ਥੋੜ੍ਹੀ ਵੱਧ ਆ ਗਈ। ਤੇ ਇਹਦਾ ਕਰਕੇ ਮੰਨ ਲਾ ਵੀ ਇਹਨਾਂ ਨੂੰ ਆਹ ਰੁੱਤੇ ਥੋੜ੍ਹਾ ਜਿਹਾ ਮੰਨ ਲਾ ਇਹ ਚੀਜ਼ ਦਾ ਵੱਧ ਆਪਾਂ ਧਿਆਨ ਰੱਖੀਏ ਨਾ, ਵੀ ਉਹ ਨਾ ਹੋਵੇ। ਠੰਡ ਦੇਖ ਕੇ ਉਸ ਹਿਸਾਬ ਨਾਲ ਉਹਨੂੰ ਪਸ਼ੂ ਨੂੰ ਅੰਦਰ ਕਰ ਦੇ। ਇਹਦੇ ਗੋਲੀ ਪਾਤੀ। ਮੱਝਾਂ 'ਚ ਵੀ ਹੈਗੀ ਆ ਪ੍ਰੋਬਲਮ ਬੁਖਾਰ ਦੀ, ਤੇ ਕਟਰੂਆਂ 'ਚ ਥੋੜ੍ਹੀ ਜ਼ਿਆਦਾ ਹੈਗੀ। ਤੇ ਹੁਣ ਸਾਡੀ ਦੂਜੀ ਕੱਟੀ ਆਹ ਸੀ ਗੌਰੀ, ਉਹ ਸੀ ਸੁਲਤਾਨਾ, ਸੁਲਤਾਨਾ ਨੂੰ ਅਸੀਂ ਗੋਲੀ ਦੇਤੀ, ਹੁਣ ਦਿੰਦੇ ਅਸੀਂ ਗੌਰੀ ਨੂੰ। ਇਹ ਵੀ ਇਹਦਾ ਵੀ ਕੱਲ੍ਹ ਬੁਖਾਰ ਚੈੱਕ ਕੀਤਾ ਸੀ, ਇਹਨੂੰ ਵੀ ਸੀਗਾ ਬੁਖਾਰ, ਤੇ ਉਹਦਾ ਵੀ ਚੈੱਕ ਕੀਤਾ ਸੀ, ਉਹਨੂੰ ਵੀ ਬੁਖਾਰ ਸੀਗਾ, ਦੋਨਾਂ ਨੂੰ ਸੀਗਾ।
ਹੁਣ ਇਹ ਬਲੌਗ ਅਸੀਂ ਅੱਜ ਤਾਂ ਬਣਾ ਰਹੇ ਹਾਂ, ਹੁਣ ਤੁਹਾਨੂੰ ਵੀ ਦੱਸਿਆ ਸੀ ਕੱਲ੍ਹ ਵਾਲੀ ਵੀਡੀਓ 'ਚ ਵੀ, ਵੀ ਬਾਈ ਹੈਗਾ ਬੀਮਾਰ, ਉਹਦਾ ਕਰਕੇ ਫਿਰ ਇਹ ਡਿਊਟੀ ਸਾਡੀ ਲੱਗੀ ਆ ਹੁਣ ਨਾ, ਵੀ ਉਹਨੇ ਥੋੜ੍ਹਾ ਜਿਹਾ ਬਾਈ ਨੇ ਬੋਲਣਾ ਨਹੀਂਗਾ, ਉਹਦਾ ਕਰਕੇ ਵੀ ਇਹ ਅਸੀਂ ਬਣਾ ਕਰ ਰਹੇ ਹਾਂ, ਹੁਣ ਬਲੌਗ ਬਣਾ ਰਹੇ ਹਾਂ। ਇਹ ਚੀਜ਼ਾਂ ਦਾ ਵੱਧ ਧਿਆਨ ਰੱਖੋ ਵੀ।
ਠੀਕ ਹੈ ਸਰ, ਠੀਕ ਹੈ ਜੀ।
ਹੋਰ ਇਹਨੇ ਸਾਡੇ ਨੇ ਕਟਰੂ ਛੱਡ ਤੇ ਬਾਹਰ, ਮੰਨ ਲਾ ਅੰਦਰ ਕਰਨ ਦੀ ਘੌਲ ਕਰ ਗਿਆ ਤੇ ਘੌਲ ਨਹੀਂ, ਮੰਨ ਲਾ ਵੀ ਦੋਨੇ ਕਟਰੂ ਬੀਮਾਰ ਕਰਤੇ। ਆਹ ਕੋਟੀ ਯਾਰ। ਹੁਣ ਕੱਲ੍ਹ ਦੇ ਇਹਨਾਂ ਨੂੰ ਅੰਦਰ, ਇਹਨਾਂ ਨੂੰ ਇਹਦੀ ਨੇ ਡਿਊਟੀ ਲਾਤੀ ਪੱਕੀ ਵੀ ਭਾਈ ਦੋਨੇ ਕਟਰੂ ਕੱਟੀਆਂ ਅੰਦਰ ਕਰਨੀਆਂ ਹੀ ਕਰਨੀਆਂ, ਬਾਹਰ ਨਹੀਂ ਕਰਨੀਆਂ, ਛੱਡਣੀਆਂ। ਇਹ ਦੋਨਾਂ ਨੂੰ ਅੰਦਰ ਕਰੋ ਹੀ ਕਰੋ ਲਾਜ਼ਮੀ। ਜਿੰਨਾ ਦਿਨ ਜਮਾਂ ਇਹ ਮੌਸਮ ਸਾਫ਼ ਨਹੀਂ ਹੁੰਦਾ, ਓਨਾ ਦਿਨ ਅੰਦਰ ਕਰਨੀਆਂ ਹੀ ਕਰਨੀਆਂ। ਆਲਮਾ, ਦੇਖੀਂ ਨੂੰ ਕਿੰਨੀ ਹੋ ਗਈ? ਦੇਖੀਂ ਕਿੰਨੀ ਹੋ ਗਈ?
4 ਮਿੰਟਾਂ ਦੀ ਹੋ ਗਈ।
4 ਮਿੰਟਾਂ ਦੀ ਹੋ ਗਈ।
ਕੱਟਦਾ ਇਹਨੂੰ, ਬੰਦ ਕਰ। ਕਰਤੀ।
ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਚੀਜ਼ਾਂ ਦਾ ਧਿਆਨ ਰੱਖੋ ਨਾ ਵੀ ਕਟਰੂਆਂ ਦਾ ਆਹ ਰੁੱਤ ਚ ਮੰਨ ਲਾ ਵੀ ਆਪਾਂ ਨੂੰ ਬਹੁਤ ਜ਼ਰੂਰੀ ਆ। ਇੱਕ ਤਾਂ ਮੰਨ ਲਾ ਵੀ ਕਟਰੂਆਂ ਦੇ ਆਪਾਂ ਮੰਨ ਲਾ ਵੀ ਮੌਸਮ ਦਾ ਕਰਕੇ ਬੁਖਾਰ ਦਾ ਥੋੜ੍ਹਾ ਜਿਹਾ ਹੋਇਆ ਤੇ ਇੱਕ ਥੋੜ੍ਹਾ ਜਿਹਾ ਮੰਨ ਲਾ ਵੀ ਮੋਕ ਦਾ। ਇਹ ਚੀਜ਼ ਦੋ ਹੁਣ ਪ੍ਰੋਬਲਮਾਂ ਵੱਧ ਆ ਰਹੀਆਂ ਕਟਰੂਆਂ ਨੂੰ। ਤਾਂ ਇਹ ਚੀਜ਼ ਦੀ ਵੱਧ ਤੋਂ ਵੱਧ ਗੌਰ ਰੱਖੋ ਨਾ ਕਟਰੂਆਂ ਦੀ। ਤੇ ਮੰਨ ਲਾ ਵੀ ਹੈ 5, 7, 10 ਦਿਨਾਂ ਦੀ ਖੇਡ ਹੀ ਆ, ਜਦੋਂ ਮੌਸਮ ਸਹੀ ਹੋ ਗਿਆ ਉਦੋਂ ਬਾਅਦ ਚ ਕੋਈ ਚੱਕਰ ਨਹੀਂਗਾ। ਪਰ ਆਹ 5-10 ਦਿਨ ਮੰਨ ਲਾ ਵੀ ਵੱਧ ਗੌਰ ਰੱਖੋ ਕਟਰੂਆਂ ਦੀ, ਰਾਤ ਨੂੰ ਅੰਦਰ ਜ਼ਰੂਰ ਲਾਜ਼ਮੀ ਕਰਿਆ ਕਰੋ। ਤੇ ਬੁਖਾਰ ਦਾ ਵੀ ਨਿਗਾਹ ਰੱਖਿਆ ਕਰੋ, ਕਿਉਂਕਿ ਬੁਖਾਰ ਦਾ ਊਂ ਨਹੀਂ ਪਤਾ ਲੱਗਦਾ, ਪਸ਼ੂ ਕਟਰੂ ਲੱਤਾਂ ਜਿਹੀਆਂ ਘੜੀਸਣ ਲੱਗ ਜਾਂਦਾ ਜਾਂ ਸੁਸਤ ਜਿਹੇ ਹੋ ਕੇ ਬੈਠਣ ਲੱਗ ਜਾਂਦਾ ਹੈਗਾ। ਤਾਂ ਉਹ ਚੀਜ਼ ਦਾ ਮੰਨ ਲਾ ਵੀ ਗੌਰ ਰੱਖੋ ਆਪਦੀ ਕਟਰੂਆਂ ਦੀ, ਇਹ ਚੀਜ਼ ਬਹੁਤ ਜ਼ਰੂਰੀ ਆ। ਤਾਂ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।